ਲੈ ਵੀਰ, ਆਪਾਂ ਉੱਥੇ ਖੜੇ ਆ ਜਿਹੜੀ ਬਖਸ਼ੀ ਵਾਲੇ ਤੋਂ ਨਹਿਰ ਜਾਂਦੀ ਹੈ, ਬਰੇਟਾ ਬੋਹਾ ਹੋ ਕੇ, ਠੀਕ ਹੈ, ਮੰਦਰਾ ਮੁੰਦਰਾ ਇੱਧਰ ਟੱਪ ਜਾਂਦੀ ਹੈ ਸਰਦੂਲਗੜ੍ਹ ਏਰੀਏ 'ਚ। ਉਹ ਨਹਿਰ ਦੇ ਨਾ ਇੱਕ ਮਤਲਬ ਕਿ ਪਿੰਡ ਹੈ ਆਰਨੇਤ ਦਾ, ਜਿੱਥੇ ਧਨਪੁਰਾ, ਧਨਪੁਰੇ ਪਿੰਡ ਦੇ ਨੇੜੇ ਇੱਕ ਛੋਟਾ ਜਿਹਾ ਪ੍ਰੋਜੈਕਟ ਲਾਇਆ ਨਹਿਰੀ ਮਹਿਕਮੇ ਵਾਲਿਆਂ ਨੇ। ਉਹ ਕੀ ਪ੍ਰੋਜੈਕਟ ਲਾਇਆ, ਉਹਦੇ ਮਤਲਬ ਕਿਹਨੂੰ ਕਿਹਨੂੰ ਫਾਇਦੇ ਹੋ ਸਕਦੇ, ਕੀ ਕੀ ਫਾਇਦੇ ਹੋਣਗੇ। ਬਹੁਤ ਸੋਹਣਾ ਪ੍ਰੋਜੈਕਟ ਹੈ, ਵਧੀਆ ਗੱਲ ਹੈ ਇਹ, ਠੀਕ ਹੈ। ਤੇ ਉਹ ਪ੍ਰੋਜੈਕਟ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਮੇਰੇ ਪਿੱਛੇ ਤੁਸੀਂ ਨਹਿਰ ਦੇਖ ਰਹੇ ਹੋ ਜਿਹੜੀ, ਠੀਕ ਹੈ, ਇਹ ਗੋਬਿੰਦਪੁਰੇ ਵਾਲੀ ਸਾਈਡ ਜਾਂਦੀ ਹੈ, ਸਸਪਾਲੀ ਧਨਪੁਰਾ ਇੱਧਰਲੀ ਸਾਈਡ ਜਾ ਰਹੀ ਹੈ। ਤੇ ਆਪਾਂ ਖੜੇ ਆ ਇਸ ਟਾਈਮ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਠੀਕ ਹੈ, ਸੈਂਪਲ ਤੇ, ਯਾਨੀ ਕਿ ਜਿਹਨੂੰ ਸੰਘਰੇੜੀ ਵਾਲਾ ਸੈਂਪਲ ਵੀ ਕਹਿ ਦਿੰਦੇ ਆ। ਇਹ ਨਹਿਰ ਹੈ ਜਿਹੜੀ ਪਿੱਛੋਂ ਮੇਰੇ ਆ ਰਹੀ ਹੈ, ਇਹ ਆਂਦੀ ਹੈ ਬਖਸ਼ੀ ਵਾਲੇ ਤੋਂ। ਬਖਸ਼ੀ ਵਾਲੇ ਤੋਂ ਅੱਗੇ ਇੱਕ ਹੋਰ ਨਹਿਰ ਹੈ, ਉਹ ਆਂਦੀ ਹੈ ਘਮੂਰ ਘਾਟ ਤੋਂ ਸ਼ਾਇਦ, ਠੀਕ ਹੈ। ਤੇ ਇੱਥੇ ਇੱਕ ਛੋਟਾ ਜਿਹਾ ਪ੍ਰੋਜੈਕਟ ਲਾਇਆ, ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਆਜੋ ਆਪਾਂ ਦੇਖਦੇ ਹਾਂ, ਠੀਕ ਹੈ, ਇਸ ਦੇ ਕਿੰਨੇ ਕੁ ਫਾਇਦੇ ਹੋਣਗੇ ਤੇ ਕਿਸ ਚੀਜ਼ ਵਾਸਤੇ ਇਹ ਲਾਇਆ, ਮੈਂ ਤੁਹਾਨੂੰ ਸਾਰਾ ਦਿਖਾਣਾ। ਆਜੋ ਆਪਾਂ ਦੇਖਦੇ ਹਾਂ, ਬੈਕ ਕੈਮਰੇ ਨਾਲ ਮੈਂ ਤੁਹਾਨੂੰ ਦਿਖਾਣਾ। ਸੋ ਆ ਇੱਕ ਉਹ ਪ੍ਰੋਜੈਕਟ ਹੈ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਠੀਕ ਹੈ। ਇਹ ਲਾਇਆ ਕਾਹਦੇ ਵਾਸਤੇ ਹੈ? ਜਦੋਂ ਹੁਣ ਮੀਂਹ ਕਣੀ ਪੈ ਜਾਂਦੀ ਹੈ ਜਾਂ ਪਿੱਛੇ ਜ਼ਿਆਦਾ ਪਾਣੀ ਦਾ ਬਹਾਵ ਹੋ ਜਾਂਦਾ, ਤਾਂ ਤਕਰੀਬਨ ਨਹਿਰ ਟੁੱਟਣ ਦਾ ਜਿਹੜਾ ਖਤਰਾ ਰਹਿੰਦਾ, ਉਹਨੂੰ ਓਵਰਫਲੋ ਪਾਣੀ ਨੂੰ ਕੰਟਰੋਲ ਕਰਨ ਵਾਸਤੇ ਸਿਸਟਮ ਲਾਇਆ। ਤੁਸੀਂ ਦੇਖ ਸਕਦੇ ਹੋ, ਆ ਇੱਥੋਂ ਐ ਘੁਮਾ ਕੇ ਇਹਨਾਂ ਨੇ, ਆ ਦੇਖੋ, ਠੀਕ ਹੈ, ਇਹਦਾ ਇਹ ਗੇਟ ਹੋ ਗਿਆ, ਆ ਮੇਨ ਨਹਿਰ ਦਾ ਗੇਟ ਹੋ ਗਿਆ। ਉਸ ਤੋਂ ਬਾਅਦ ਉਹ ਜਵਾਕ ਵੀ ਆਪਣੇ ਨਾਲ ਆਏ ਹੋਏ ਆ। ਇੱਕ ਗੰਦਾ ਨਾਲਾ ਹੈ, ਠੀਕ ਹੈ, ਇਹਦੇ ਵਿੱਚ ਮਤਲਬ ਕਿ ਸਿਸਟਮ ਨੂੰ ਉਹਨੂੰ ਡੇਗਿਆ, ਜਿਵੇਂ ਓਵਰਫਲੋ ਹੋਊਗਾ ਜਾਂ ਬਾਰਿਸ਼ਾਂ ਪਿੱਛੇ ਹੋ ਜਾਂਦੀਆਂ ਨੇ, ਜ਼ਿਆਦਾ ਪਾਣੀ ਆ ਜਾਂਦਾ ਨਹਿਰ 'ਚ, ਤਾਂ ਉਹ ਸਿਸਟਮ ਮੈਂ ਤੁਹਾਨੂੰ ਦਿਖਾਣਾ। ਆਜੋ ਆਪਾਂ ਦੇਖਦੇ ਹਾਂ ਲਵੇ ਚੱਲ ਕੇ, ਠੀਕ ਹੈ, ਤੇ ਤੁਹਾਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ। ਵੈਸੇ ਤਾਂ ਤਕਰੀਬਨ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਇਹ ਇਸ ਤਰ੍ਹਾਂ ਲੱਗਿਆ ਹੋਇਆ, ਠੀਕ ਹੈ। ਆ ਦੇਖੋ, ਜਦੋਂ ਮਤਲਬ ਕਿ ਪਾਣੀ ਜਿਹੜਾ ਓਵਰਫਲੋ ਹੋ ਗਿਆ ਵੀ ਯਾਰ ਕਿਤੇ ਨਹਿਰ ਨਾ ਟੁੱਟ ਜੇ ਪਿੱਛੇ, ਠੀਕ ਹੈ, ਜਾਂ ਮੀਂਹ ਕਣੀ ਜਦੋਂ ਜ਼ਿਆਦਾ ਆ ਜਾਂਦੇ ਨੇ, ਤਾਂ ਉਹਨਾਂ ਨੇ ਆਹ ਸਿਸਟਮ ਲਾਤਾ ਇੱਕ। ਵੈਸੇ ਹੁਣ ਤਾਂ ਇੱਧਰ ਵੀ ਪਾਣੀ ਚੱਲ ਰਿਹਾ ਤੇ ਉੱਧਰ ਵੀ ਪਾਣੀ ਚੱਲ ਰਿਹਾ। ਆਜੋ ਮੈਂ ਤੁਹਾਨੂੰ ਹੋਰ ਦਿਖਾਨਾ ਦਿਖਾਨਾ ਤੁਹਾਨੂੰ। ਤੇ ਇੱਥੇ ਕੀ ਕਰਿਆ ਉਹਨਾਂ ਨੇ, ਗੇਟ ਲਾਤਾ ਨਹਿਰੀ ਮਹਿਕਮੇ ਵਾਲਿਆਂ ਨੇ। ਆ ਦੇਖੋ, ਇੱਧਰਲੀ ਸਾਈਡ ਆਹ ਗੇਟ ਲਾਤਾ, ਆ ਪਾਣੀ ਜਾ ਰਿਹਾ, ਤੇ ਇੱਥੋਂ ਗੇਟ ਲਾਤਾ ਇੱਕ, ਇੱਧਰ ਮਤਲਬ ਸੂਆ ਕੱਢਤਾ ਛੋਟਾ ਜਿਹਾ, ਆ ਥੱਲੋਂ ਪੁਲ ਦੇ ਥੱਲੋਂ ਹੀ ਪਾਣੀ ਜਾ ਰਿਹਾ। ਆਜੋ ਮੈਂ ਤੁਹਾਨੂੰ ਦਿਖਾਣਾ। ਤੇ ਇੱਧਰਲੀ ਸਾਈਡ ਆ ਗਏ ਆਪਾਂ, ਤੇ ਆਹ ਦੇਖੋ ਇੱਧਰ ਪਾਣੀ ਆ ਗਿਆ ਉਹ, ਤੇ ਆਹ ਸਿਸਟਮ ਲਾਇਆ ਉਹਨਾਂ ਨੇ ਸਾਰਾ, ਮੈਂ ਤੁਹਾਨੂੰ ਦਿਖਾਣਾ ਨੇੜੇ ਜਾ ਕੇ ਵੀ। ਆਹ ਦੇਖੋ, ਉਹ ਸਾਹਮਣੇ ਗੰਦਾ ਪਾਣੀ ਨਾਲ ਆ ਗਿਆ, ਠੀਕ ਹੈ। ਤੇ ਇਹਦੇ ਨਾਲ ਫਾਇਦੇ ਵੀ ਕਈ ਹੋ ਜਾਣਗੇ, ਯਾਨੀ ਕਿ ਜਦੋਂ ਹੁਣ ਮੰਨ ਕੇ ਚੱਲੋ ਇੱਧਰ ਨਹਿਰ 'ਚ ਪਾਣੀ ਜ਼ਿਆਦਾ ਹੋ ਗਿਆ ਤਾਂ ਇੱਧਰ ਛੱਡ ਦੇਣਗੇ, ਇੱਧਰੋਂ ਇੱਧਰ ਆ ਜਾਊਗਾ। ਆਹ ਦੇਖੋ, ਉਸ ਤੋਂ ਬਾਅਦ ਇਹ ਡਿੱਗਦਾ ਜਾ ਕੇ ਗੰਦੇ ਨਾਲੇ 'ਚ, ਤੇ ਸਾਹਮਣੇ ਉਹ ਗੰਦਾ ਨਾਲਾ ਵੀ ਆ ਗਿਆ ਸਾਰਾ, ਮੈਂ ਤੁਹਾਨੂੰ ਦਿਖਾਨਾ। ਆਹ ਦੇਖੋ, ਪਾਣੀ ਉਰੇ ਡਿੱਗ ਰਿਹਾ, ਤੇ ਉਹ ਸਾਹਮਣੇ ਪੁਲ ਬਣਾਤਾ ਇੱਕ ਹੋਰ, ਯਾਨੀ ਕਿ ਰਸਤਾ ਹੈ। ਆਹ ਦੇਖੋ, ਆਹ ਗੇਟ ਹੈ, ਆਹ ਪਾਣੀ ਜਾ ਰਿਹਾ। ਤੇ ਹੁਣ ਇਹਦੇ ਨਾਲ ਫਾਇਦਾ ਕੀ ਹੋਊਗਾ? ਜਿਹੜਾ ਜਿਵੇਂ ਕਿ ਪਹਿਲਾਂ ਫੈਕਟਰੀਆਂ ਫੁਕਟਰੀਆਂ ਦਾ ਪਾਣੀ ਬਹੁਤ ਜ਼ਿਆਦਾ ਆਉਂਦਾ ਸੀ ਉਹ ਗੰਦੇ ਨਾਲੇ 'ਚ। ਇੱਕ ਤਾਂ ਜਿਹੜੇ ਨੂੰ ਹੁਣ ਪਾਣੀ ਦੀ ਲੋੜ ਹੈ, ਯਾਨੀ ਕਿ ਗੰਦੇ ਨਾਲੇ 'ਚ ਪਾਣੀ ਛੱਡਿਆ ਹੋਇਆ ਆਪਣੇ ਕਿਸਾਨ ਵੀਰਾਂ ਨੂੰ, ਉਹਨਾਂ ਦਾ ਵੀ ਫਾਇਦਾ ਹੋ ਜਾਊਗਾ, ਕਿਉਂਕਿ ਉਹਨਾਂ ਨੂੰ ਨਹਿਰੀ ਪਾਣੀ ਮਿਲ ਜੂਗਾ। ਜੇ ਕਿ ਨਹਿਰ ਤੋਂ ਹੁਣ ਸਿੱਧੀ ਜਾ ਰਹੀ ਇੱਧਰ ਨੂੰ, ਪਰ ਹੁਣ ਕੀ ਹੋਇਆ, ਦੋ ਪਾਸੇ ਡਿਵਾਈਡ ਹੋ ਗਿਆ ਪਾਣੀ, ਹੈ ਨਾ। ਇੱਕ ਆਹ ਨਹਿਰ ਇੱਧਰ ਵਗ ਗਈ ਗੋਬਿੰਦਪੁਰਾ ਸਸਪਾਲੀ ਬੋਹਾ ਹੋ ਕੇ, ਇੱਕ ਆਹ ਜਿਹੜਾ ਪ੍ਰੋਜੈਕਟ ਲਾਤਾ ਇਹਨਾਂ ਨੇ, ਇਹਦੇ ਨਾਲ ਆਹ ਗੰਦੇ ਪਾਣੀ ਨਾਲੇ 'ਚ ਪਾਣੀ ਆ ਗਿਆ। ਦੇਖੋ, ਮੈਂ ਹੋਰ ਤੁਹਾਨੂੰ ਨੇੜੇ ਜਾ ਕੇ ਦਿਖਾਣਾ। ਆਹ ਦੇਖੋ ਇੱਧਰਲੀ ਸਾਈਡ ਹੁਣ ਆਹ ਬਹੁਤ ਪੁਰਾਣਾ ਪੁਲ ਹੈ, ਯਾਨੀ ਕਿ ਸੌ ਸੌ ਡੇਢ ਸੌ ਸਾਲ ਪੁਰਾਣਾ ਹੋਊਗਾ। ਆਹ ਦੇਖੋ, ਇਹ ਗੰਦੇ ਨਾਲੇ 'ਚ ਪਾਣੀ ਆ ਗਿਆ। ਹੁਣ ਇਹ ਜਾ ਰਿਹਾ ਨਾਲਾ ਇੱਧਰ ਵਗ ਜਾਂਦਾ, ਇਹ ਧਨਪੁਰਾ ਆਪਣਾ ਟੋਡਰਪੁਰ ਕਾਫੀ ਪਿੰਡਾਂ ਨੂੰ ਵਗ ਜਾਂਦਾ ਇਹ ਇੱਧਰਲੀ ਸਾਈਡ ਤੋਂ, ਇੱਧਰੋਂ ਆਉਂਦਾ ਇਹ। ਤੇ ਜਿਹੜਾ ਹੁਣ ਇਹ ਨਹਿਰੀ ਪਾਣੀ ਜਾ ਰਿਹਾ, ਜਿਵੇਂ ਹੁਣ ਪਾਣੀ ਦੀ ਲੋੜ ਹੈ ਤਾਂ ਇਹ ਚੋਂ ਪਾਣੀ ਚੱਕ ਕੇ ਜ਼ਿਮੀਂਦਾਰ ਭਰਾ ਆਪਣੇ ਆਪਦੇ ਖੇਤਾਂ ਨੂੰ ਲਾ ਸਕਦੇ ਨੇ, ਠੀਕ ਹੈ। ਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ ਪ੍ਰੋਜੈਕਟ, ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਮੈਨੂੰ ਦੱਸਿਓ। ਆਹ ਦੇਖੋ ਸਾਰਾ ਸਿਸਟਮ, ਤੇ ਇੱਧਰ ਪਾਣੀ ਵੀ ਇੱਕ ਮਤਲਬ ਬਹੁਤ ਝਰਨੇ ਵਾਂਗੂ ਡਿੱਗ ਰਿਹਾ। ਆਹ ਦੇਖੋ, ਲਓ ਜੀ, ਆਹ ਇੱਕ ਛੋਟਾ ਜਿਹਾ ਪ੍ਰੋਜੈਕਟ ਸੀ। ਵੀਡੀਓ ਸ਼ੇਅਰ ਕਰਿਓ, ਕਿਵੇਂ ਲੱਗਿਆ ਤੁਹਾਨੂੰ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਉਹ ਸਾਡੇ ਮੇਰੇ ਨਾਲ ਜਵਾਕ ਆਏ ਸੀ, ਆ ਚੜ੍ਹ ਰਹੇ ਉੱਤੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ ਬਾਈ।